ਤੁਸੀਂ ਦੇਖਿਆ ਹੋਊਗਾ ਸੋਸ਼ਲ ਮੀਡੀਆ ਤੇ ਜਾਂ ਖਬਰਾਂ ਦੇ ਵਿੱਚ ਜੋ ਦੱਸਿਆ ਗਿਆ ਵੀ ਮੌਜੂਦਾ ਸਰਪੰਚ ਛੱਡ ਕੇ ਕਾਂਗਰਸ ਦੇ ਵਿੱਚ ਜਿਹੜੇ ਜੁਆਇਨ ਹੋਏ ਨੇ, ਮੈਂ ਜੋ ਸੱਚਾਈ ਹੈ ਉਹ ਤੁਹਾਡੇ ਸਾਹਮਣੇ ਲੈ ਕੇ ਆਉਣਾ ਚਾਹੁੰਦਾ। ਇਹ ਸਾਡਾ ਭਰਾ, ਇਹਦੇ ਬਾਰੇ ਇਹਨੂੰ ਕੋਈ ਨੌਲੇਜ ਨਹੀਂ ਸੀ। ਇਹ ਗਏ ਨੇ, ਉੱਥੇ ਜਾ ਕੇ ਕਿਤੇ ਸਰੋਪਾ ਪਾ ਦਿੱਤਾ ਗਿਆ ਤੇ ਆਖਿਆ ਗਿਆ ਜੀ ਸਾਡਾ ਸਰਪੰਚ ਜਿਹੜਾ, ਆਮ ਆਦਮੀ ਪਾਰਟੀ ਦਾ ਜਿਹੜਾ ਸਰਪੰਚ ਆ, ਉਹ ਸਾਡੇ ਕਾਂਗਰਸ ਦੇ ਵਿੱਚ ਸ਼ਾਮਲ ਹੋਇਆ। ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ, ਲੀਡਰ ਪਹਿਲਾਂ ਵੀ ਚੜ੍ਹਦੀ ਕਲਾ 'ਚ ਸੀ, ਅੱਜ ਵੀ ਚੜ੍ਹਦੀ ਕਲਾ 'ਚ ਨੇ। ਸਾਡਾ ਪਰਿਵਾਰ ਸਾਡੇ ਨਾਲ ਹੈ, ਚੱਟਾਨ ਬਣ ਕੇ ਇਹ ਸਾਡੇ ਨਾਲ ਖਲੋਤੇ ਆ ਤੇ ਅਸੀਂ ਇਹਨਾਂ ਦੇ ਨਾਲ ਖਲੋਤੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਿੱਟੂ ਵੀਰ ਸਾਡਾ ਭਰਾ, ਕਿਉਂਕਿ ਜਦੋਂ ਦੇ ਤੁਰੇ ਆ, ਨਹੁੰ ਮਾਸ ਦਾ ਰਿਸ਼ਤਾ ਹੈ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਕੱਲ ਜੋ ਤੁਸੀਂ ਦੇਖਿਆ ਹੋਊਗਾ ਸੋਸ਼ਲ ਮੀਡੀਆ ਤੇ ਜਾਂ ਖਬਰਾਂ ਦੇ ਵਿੱਚ ਜੋ ਦੱਸਿਆ ਗਿਆ ਵੀ ਮੌਜੂਦਾ ਸਰਪੰਚ ਛੱਡ ਕੇ ਕਾਂਗਰਸ ਦੇ ਵਿੱਚ ਜਿਹੜੇ ਜੁਆਇਨ ਹੋਏ ਨੇ, ਮੈਂ ਜੋ ਸੱਚਾਈ ਹੈ ਉਹ ਤੁਹਾਡੇ ਸਾਹਮਣੇ ਲੈ ਕੇ ਆਉਣਾ ਚਾਹੁੰਦਾ। ਇਹ ਸਾਡਾ ਭਰਾ, ਇਹਦੇ ਬਾਰੇ ਇਹਨੂੰ ਕੋਈ ਨੌਲੇਜ ਨਹੀਂ ਸੀ। ਇਹ ਗਏ ਨੇ, ਉੱਥੇ ਜਾ ਕੇ ਕਿਤੇ ਸਰੋਪਾ ਪਾ ਦਿੱਤਾ ਗਿਆ ਤੇ ਆਖਿਆ ਗਿਆ ਜੀ ਸਾਡਾ ਸਰਪੰਚ ਜਿਹੜਾ, ਆਮ ਆਦਮੀ ਪਾਰਟੀ ਦਾ ਜਿਹੜਾ ਸਰਪੰਚ ਆ, ਉਹ ਸਾਡੇ ਕਾਂਗਰਸ ਦੇ ਵਿੱਚ ਸ਼ਾਮਲ ਹੋਇਆ। ਸੋ ਮੈਂ ਦੱਸਣਾ ਚਾਹੁੰਦਾ, ਲੋਕਾਂ ਨੇ ਇਹਨਾਂ ਨੂੰ 22 ਦੇ ਵਿੱਚ ਵੀ ਨਕਾਰਿਆ, ਜਿੱਥੇ ਜਿੱਥੇ ਇਹਨਾਂ ਨੇ ਜਿਮਨੀ ਇਲੈਕਸ਼ਨਾਂ ਲੜੀਆਂ ਨੇ, ਉੱਥੇ ਹਰ ਜਗ੍ਹਾ ਨਕਾਰਿਆ। ਆ ਹੁਣ ਤੁਸੀਂ ਤਰਨਤਾਰਨ ਦੀ ਇਲੈਕਸ਼ਨ ਦੇਖ ਲਓ, ਉੱਥੇ ਇਹਨਾਂ ਦੀ ਜ਼ਮਾਨਤ ਕਾਂਗਰਸ ਦੀ ਜ਼ਬਤ ਹੋ ਗਈ। ਸੋ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ, ਲੀਡਰ ਪਹਿਲਾਂ ਵੀ ਚੜ੍ਹਦੀ ਕਲਾ 'ਚ ਸੀ, ਅੱਜ ਵੀ ਚੜ੍ਹਦੀ ਕਲਾ 'ਚ ਨੇ ਤੇ ਪਰਿਵਾਰ ਜਿਹੜਾ ਅੱਜ ਸਾਰਾ ਫਿਰ ਤੁਹਾਡੇ ਸਾਹਮਣੇ, ਇਹ ਸਾਨੂੰ ਦੱਸਣ ਦੀ ਲੋੜ ਨਹੀਂ ਸੀ, ਪਰ ਕਿਉਂਕਿ ਇਹਨਾਂ ਦੀਆਂ ਕੋਝੀਆਂ ਸਿਆਸਤਾਂ ਤੇ ਜਿਹੜੀਆਂ ਚਾਲਾਂ ਨੇ, ਉਹਨਾਂ ਕਰਕੇ ਸਾਨੂੰ ਵੀ ਲੋਕਾਂ ਦੇ ਰੂਬਰੂ ਜਿਹੜਾ ਇਹ ਵੀਡੀਓ ਬਣਾ ਕੇ ਦੱਸਣਾ ਪੈਂਦਾ ਵੀ ਇਹ ਸਾਡਾ ਪਰਿਵਾਰ, ਸਾਡਾ ਪਰਿਵਾਰ ਸਾਡੇ ਨਾਲ ਹੈ, ਚੱਟਾਨ ਬਣ ਕੇ ਇਹ ਸਾਡੇ ਨਾਲ ਖਲੋਤੇ ਆ ਤੇ ਅਸੀਂ ਇਹਨਾਂ ਦੇ ਨਾਲ ਖਲੋਤੇ ਆ। ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਆਪਾਂ ਸ਼ੈਰੀ ਕਲਸੀ ਸਾਹਿਬ ਦੇ ਨਾਲ ਹੀ ਆ ਤੇ ਨਾਲ ਹੀ ਰਹਾਂਗੇ।
ਆਮ ਆਦਮੀ ਪਾਰਟੀ
ਜਿੰਦਾਬਾਦ।